ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਹੈ ਵੱਡੇ ਘੱਲੂਘਾਰੇ ਦੀ। ਸਿੱਖ ਇਤਿਹਾਸ ਦੇ ਵਿੱਚ ਤਿੰਨ ਘੱਲੂਘਾਰੇ ਵਾਪਰੇ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਸੰਨ 1746 ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਕਾਹਨੂੰਵਾਨ ਦੇ ਛੰਭ ਵਿੱਚ ਵਾਪਰਿਆ, ਜਿਸ ਦੇ ਵਿੱਚ ਲਗਭਗ 10 ਤੋਂ 15 ਹਜ਼ਾਰ ਦੇ ਵਿੱਚ ਸਿੱਖਾਂ ਦੀਆਂ ਸ਼ਹੀਦੀਆਂ ਹੋਈਆਂ ਤੇ ਜਿਸ ਨੂੰ ਛੋਟੇ ਘੱਲੂਘਾਰੇ ਦਾ ਨਾਮ ਦਿੱਤਾ ਗਿਆ। ਦੂਸਰਾ ਘੱਲੂਘਾਰਾ ਕੋਪਰਹੀੜੇ ਦੇ ਅਸਥਾਨ ਤੇ ਮਲੇਰਕੋਟਲੇ ਦੇ ਨੇੜੇ ਵਾਪਰਿਆ 5 ਫਰਵਰੀ ਸੰਨ 1762 ਦੇ ਵਿੱਚ, ਜਿਸ ਦੇ ਵਿੱਚ 25,000 ਤੋਂ ਲੈ ਕੇ 35,000 ਤੱਕ, 40,000 ਤੱਕ ਸ਼ਹੀਦੀਆਂ ਦਾ ਅਨੁਮਾਨ ਲਗਾਇਆ ਜਾਂਦਾ ਹੈ। ਇਸ ਘੱਲੂਘਾਰੇ ਦੇ ਵਿੱਚ ਇੱਕ ਦਿਨ ਦੇ ਵਿੱਚ ਹੀ 25 ਤੋਂ ਲੈ ਕੇ 40,000 ਦੇ ਦਰਮਿਆਨ ਸ਼ਹਾਦਤਾਂ ਹੋਈਆਂ, ਜਿਸ ਕਰਕੇ ਇਸ ਨੂੰ ਵੱਡੇ ਘੱਲੂਘਾਰੇ ਦਾ ਨਾਮ ਦਿੱਤਾ ਗਿਆ ਹੈ। ਤੀਸਰਾ ਘੱਲੂਘਾਰਾ ਸੰਨ 1984 ਦਾ, ਜਿਸ ਦੇ ਵਿੱਚ 2.5 ਲੱਖ ਦੇ ਲਗਭਗ ਸ਼ਹੀਦੀਆਂ ਦਾ ਅਨੁਮਾਨ ਲਗਾਇਆ ਜਾਂਦਾ ਹੈ। ਘੱਲੂਘਾਰੇ ਦਾ ਅਰਥ ਹੁੰਦਾ ਹੈ ਸਰਬਨਾਸ਼, ਤਬਾਹੀ, ਵੱਡੀ ਤਾਦਾਦ ਦੇ ਵਿੱਚ ਕਤਲੇਆਮ। ਸੋ ਵੱਡੇ ਘੱਲੂਘਾਰੇ ਦੇ ਸੰਬੰਧ ਵਿੱਚ ਜੋ ਇਤਿਹਾਸ ਹੈ ਕਿ ਸੰਨ 1761 ਦੇ ਵਿੱਚ ਸਿੱਖਾਂ ਨੇ ਲਾਹੌਰ ਦੇ ਉੱਤੇ ਕਬਜ਼ਾ ਕੀਤਾ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਤਿਨਾਂ ਨੂੰ ਸੁਲਤਾਨੁਲ ਕੌਮ ਥਾਪਿਆ ਗਿਆ। ਸਿੱਖਾਂ ਨੇ ਸੰਨ 1761 ਦੀ ਦੀਵਾਲੀ ਨੂੰ ਅੰਮ੍ਰਿਤਸਰ ਦੇ ਵਿੱਚ ਸਰਬੱਤ ਖਾਲਸਾ ਇਕੱਤਰ ਕਰਕੇ ਗੁਰਮਤਾ ਸੋਧਿਆ ਕਿ ਅਬਦਾਲੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੁਖਬਰਾਂ ਦੀ ਸੋਧਾਈ ਕੀਤੀ ਜਾਵੇ। ਸੋ ਜਿਨ੍ਹਾਂ ਦੇ ਵਿੱਚ ਜੰਡਿਆਲੇ ਦਾ ਆਕਲ ਦਾਸ ਨਿਰੰਜਨੀਆ, ਜੋ ਅਬਦਾਲੀ ਦਾ ਮੁੱਖ ਮੁਖਬਰ ਸੀ, ਔਰ ਸਿੱਖਾਂ ਨੇ ਜਾ ਜੰਡਿਆਲੇ ਨੂੰ ਘੇਰਾ ਪਾਇਆ। ਇੱਧਰ ਆਕਲ ਦਾਸ ਨਿਰੰਜਨੀਏ ਨੇ ਆਪਣੇ ਆਦਮੀ ਪਹਿਲਾਂ ਹੀ ਅਬਦਾਲੀ ਵੱਲ ਭੇਜ ਦਿੱਤੇ ਤੇ ਦਰਦ ਭਰੀ ਚਿੱਠੀ ਲਿਖੀ ਕਿ ਤੇਰੀਆਂ ਇਹਨਾਂ ਤੋਪਾਂ ਦਾ ਤੇ ਫੌਜਾਂ ਦਾ ਕੀ ਫਾਇਦਾ ਹੋਇਆ ਜੇ ਤੇਰੇ ਹੁੰਦਿਆਂ ਸਿੱਖਾਂ ਨੇ ਮੈਨੂੰ ਮਾਰ ਦਿੱਤਾ। ਇਸ ਕਰਕੇ ਮੇਰੀ ਜਾਨ ਲਬਾਂ ਤੇ ਆਈ ਹੋਈ ਹੈ, ਜਲਦੀ ਤੋਂ ਜਲਦੀ ਆ ਤੇ ਇਹਨਾਂ ਸਿੱਖਾਂ ਨੂੰ ਖਤਮ ਕਰ। ਸੋ ਉਧਰ ਪਾਣੀਪਤ ਦੇ ਮੈਦਾਨ ਦੇ ਵਿੱਚ ਅਬਦਾਲੀ ਨੇ ਮਰਹੱਟਿਆਂ ਨੂੰ ਕਰਾਰੀ ਹਾਰ ਦਿੱਤੀ ਸੀ। ਹੁਣ ਉਸ ਦਾ ਨਿਸ਼ਾਨਾ ਜਿਹੜੇ ਸਨ ਉਹ ਸਿੱਖ ਸਨ, ਕਿਉਂਕਿ ਹਰ ਵਾਰੀ ਸਿੱਖ ਉਸ ਦੇ ਰਸਤੇ ਦਾ ਰੋੜਾ ਬਣਦੇ ਸਨ ਤੇ ਸਿੱਖ ਉਸ ਦੀ ਲੁੱਟ ਦਾ ਮਾਲ ਹੌਲਾ ਕਰਦੇ ਸਨ ਤੇ ਸਿੱਖ ਛਾਪਾ ਮਾਰ ਹਮਲੇ ਕਰਕੇ ਤੇ ਅਬਦਾਲੀ ਨੂੰ ਜਲੀਲ ਕਰਦੇ ਸਨ। ਇਸ ਕਰਕੇ ਇਹ ਹਮਲਾ ਜਿਹੜਾ ਹੈ, ਅਬਦਾਲੀ ਖਾਸ ਕਰਕੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੇ ਇਰਾਦੇ ਦੇ ਨਾਲ ਵੱਡੀ ਤਿਆਰੀ ਕਰਕੇ ਆ ਰਿਹਾ ਸੀ। ਇੱਧਰ ਸਿੰਘਾਂ ਨੂੰ ਵੀ ਖਬਰ ਮਿਲ ਗਈ ਕਿ ਅਬਦਾਲੀ ਜਿਹੜਾ ਹੈ ਉਹ ਭਾਰੀ ਤੋਪਖਾਨੇ ਤੇ ਵੱਡੀ ਗਿਣਤੀ ਵਿੱਚ ਜਿਹਾਦ ਦੇ ਨਾਮ ਤੇ ਫੌਜ ਇਕੱਠੀ ਕਰਕੇ ਸਿੱਖਾਂ ਨੂੰ ਖਤਮ ਕਰਨ ਦੇ ਇਰਾਦੇ ਨਾਲ ਆ ਰਿਹਾ ਹੈ। ਸਿੱਖਾਂ ਨੇ ਆਕਲਦਾਸ ਨਿਰੰਜਨੀ ਦਾ ਜੰਡਿਆਲਿਓਂ ਘੇਰਾ ਚੁੱਕਿਆ ਤੇ ਆਪਣੇ ਪਰਿਵਾਰਾਂ ਨੂੰ ਨਾਲ ਲਿਆ ਤੇ ਇਸ ਇਰਾਦੇ ਦੇ ਨਾਲ ਤੁਰ ਪਏ ਕਿ ਪਰਿਵਾਰਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾ ਕੇ ਫਿਰ ਅਬਦਾਲੀ ਦੇ ਨਾਲ ਦੋ ਹੱਥ ਕੀਤੇ ਜਾਣ। ਸੋ ਸਿੱਖ ਜਿਹੜੇ ਸਨ ਉਹ ਕੋਪਰਹੀੜੇ ਦੇ ਅਸਥਾਨ ਤੇ ਇਕੱਤਰ ਹੋਏ। ਇੱਧਰੋਂ ਸਰਹੰਦ ਦਾ ਜੈਨ ਖਾਂ ਜਿਹੜਾ ਸੀ ਉਹ 20,000 ਫੌਜ ਲੈ ਕੇ ਤੇ ਸਿੱਖਾਂ ਨੂੰ ਘੇਰਨ ਵਾਸਤੇ ਪਹੁੰਚ ਗਿਆ। ਮਲੇਰਕੋਟਲੇ ਦੇ ਭੀਖਣ ਖਾਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਲਿਖ ਭੇਜਿਆ ਕਿ ਹੁਣ ਸਿੰਘ ਜਿਹੜੇ ਹਨ ਉਹ ਪੂਰੇ ਸਾਡੀ ਮਾਰ ਦੇ ਵਿੱਚ ਆਏ ਹੋਏ ਹਨ, ਇਸ ਕਰਕੇ ਜਲਦੀ ਤੋਂ ਜਲਦੀ ਪਹੁੰਚ ਤੇ ਇਹਨਾਂ ਸਾਰਿਆਂ ਨੂੰ ਇੱਥੇ ਹੀ ਖਤਮ ਕਰ ਦੇ। ਕਿਉਂਕਿ ਵਿਉਂਤਬੰਦੀ ਇਸ ਤਰ੍ਹਾਂ ਬਣਾਈ ਗਈ ਸੀ, ਇੱਕ ਪਾਸੇ ਤੋਂ ਮਲੇਰਕੋਟਲੇ ਦਾ ਭੀਖਨ ਖਾਨ ਹਮਲਾ ਕਰੇਗਾ ਭਾਰੀ ਗਿਣਤੀ ਵਿੱਚ ਫੌਜਾਂ ਲੈ ਕੇ, ਇੱਕ ਪਾਸੇ ਤੋਂ ਸਰਹੰਦ ਦਾ ਜੈਨ ਖਾਨ ਹਮਲਾ ਕਰੇਗਾ, ਤੀਸਰੇ ਪਾਸੇ ਤੋਂ ਅਬਦਾਲੀ। ਇਸ ਤਰ੍ਹਾਂ ਸਿੱਖਾਂ ਨੂੰ ਖਤਮ ਕੀਤਾ ਜਾਵੇਗਾ। ਉਧਰ ਸਿੱਖਾਂ ਦਾ ਅਨੁਮਾਨ ਸੀ ਕਿ ਅਬਦਾਲੀ ਜਿਹੜਾ ਹੈ 3 ਫਰਵਰੀ ਨੂੰ ਲਾਹੌਰ ਪਹੁੰਚਿਆ ਹੈ ਤੇ ਕੁਝ ਸਮਾਂ ਉਹ ਲਾਹੌਰ ਠਹਿਰੇਗਾ ਤੇ ਫਿਰ ਉਹ ਸਾਡਾ ਪਿੱਛਾ ਕਰੇਗਾ। ਪਰ ਅਬਦਾਲੀ ਜਿਹੜਾ ਸੀ ਉਹ ਲਾਹੌਰ ਜ਼ਿਆਦਾ ਸਮਾਂ ਰੁਕਿਆ ਨਹੀਂ। ਉਸਨੇ 200 ਮੀਲ ਦਾ ਪੰਧ ਜਿਹੜਾ ਸੀ ਉਹ 3 ਫਰਵਰੀ ਤੋਂ 5 ਫਰਵਰੀ ਦੇ ਵਿੱਚ ਹੀ ਮੁਕਾ ਕੇ ਤੇ ਕੋਪਰਹੀੜੇ ਦੇ ਅਸਥਾਨ 'ਤੇ ਪਹੁੰਚ ਗਿਆ। ਇੱਧਰ ਸਿੱਖਾਂ ਦੀ ਇਹ ਅਨੁਮਾਨ ਜਿਹੜਾ ਸੀ ਉਹ ਉਲਟ ਨਿਕਲਿਆ ਕਿ ਅਬਦਾਲੀ ਕੁਝ ਸਮਾਂ ਲਾਹੌਰ ਠਹਿਰੇਗਾ। ਸਿੱਖਾਂ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ। ਅਚਨਚੇਤ ਤਿੰਨ ਪਾਸਿਆਂ ਤੋਂ ਹਮਲਾ ਜਿਹੜਾ ਸੀ ਹੋ ਗਿਆ। ਅੰਮ੍ਰਿਤ ਵੇਲੇ ਦਾ ਸਮਾਂ ਸੀ। ਕੁਝ ਸਿੱਖ ਨਿਤਨੇਮ ਦੇ ਵਿੱਚ ਜੁੜੇ ਹੋਏ ਸਨ, ਕੁਝ ਸਿੱਖ ਘੋੜਿਆਂ ਨੂੰ ਪੱਠੇ ਦੱਥੇ ਦਾ ਕੰਮ ਕਰ ਰਹੇ ਸਨ। ਅਚਨਚੇਤ ਤਿੰਨਾਂ ਪਾਸਿਆਂ ਤੋਂ ਦੁਸ਼ਮਣ ਦਾ ਇਹ ਹਮਲਾ ਹੋ ਗਿਆ ਤੇ ਸਿੱਖਾਂ ਦੇ ਹੱਥ ਵਿੱਚ ਜੋ ਕੁਝ ਵੀ ਆਇਆ, ਜਲਦੀ ਦੇ ਨਾਲ ਉਹਨਾਂ ਨੇ ਮੌਕਾ ਸੰਭਾਲਦਿਆਂ ਹੋਇਆਂ ਦੁਸ਼ਮਣ ਦਾ ਟਾਕਰਾ ਕਰਨਾ ਸ਼ੁਰੂ ਕੀਤਾ। ਸਰਦਾਰ ਰਤਨ ਸਿੰਘ ਭੰਗੂ, ਜਿਨ੍ਹਾਂ ਦੇ ਪਿਤਾ ਦਾਦਾ ਇਸ ਜੰਗ ਦੇ ਵਿੱਚ ਲੜੇ ਸਨ, ਉਹਨਾਂ ਨੇ ਆਪਣੇ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ ਹੈ ਕਿ ਸਿੱਖਾਂ ਨੇ ਜੋ ਨੀਤੀ ਅਪਣਾਈ ਉਹ ਇਹ ਸੀ ਕਿ ਜਿਵੇਂ ਕੁਕੜੀ ਜਿਹੜੀ ਹੈ ਆਪਣੇ ਖੰਭਾਂ ਦੇ ਹੇਠ ਆਪਣੇ ਬੱਚਿਆਂ ਨੂੰ ਛੁਪਾ ਕੇ ਤੇ ਤੁਰਦੀ ਹੈ, ਇਸ ਤਰ੍ਹਾਂ ਸਿੱਖ ਯੋਧਿਆਂ ਨੇ, ਸਿੱਖ ਸੂਰਬੀਰਾਂ ਨੇ ਵਹੀਰ ਦੇ ਦੁਆਲੇ ਇੱਕ ਕਿਲ੍ਹਾ ਦੀ ਤਰ੍ਹਾਂ, ਕਿਲ੍ਹੇ ਦੀ ਦੀਵਾਰ ਦੀ ਤਰ੍ਹਾਂ ਉਸਾਰੀ ਕਰ ਦਿੱਤੀ ਔਰ ਲੜਾਕੂ ਸਿੰਘ ਜਿਹੜੇ ਸਨ, ਜੁਝਾਰੂ ਸਿੰਘ ਜਿਹੜੇ ਸਨ, ਉਹ ਜੂਝ ਰਹੇ ਸਨ ਤੇ ਵਿਚਕਾਰ ਬੀਬੀਆਂ, ਬਜ਼ੁਰਗ ਅਤੇ ਬੱਚੇ, ਉਹਨਾਂ ਨੂੰ ਸੁਰੱਖਿਅਤ ਵਹੀਰ ਦੇ ਰਾਹੀਂ ਨਾਲ ਨਾਲ ਅਗਾਂਹ ਤੋਰਨਾ ਸ਼ੁਰੂ ਕੀਤਾ। ਕੁਝ ਸਿੱਖਾਂ ਦੀ ਸਲਾਹ ਸੀ ਕਿ ਆਪੋ ਆਪਣੇ ਜਥੇ ਲੈ ਕੇ ਵੱਖੋ ਵੱਖ ਤੌਰ ਦੇ ਉੱਤੇ ਅਬਦਾਲੀ ਦਾ ਟਾਕਰਾ ਕੀਤਾ ਜਾਵੇ, ਪਰ ਸੂਝਵਾਨ ਜਰਨੈਲਾਂ ਦੀ ਸਲਾਹ ਸੀ, ਮਿਸਲ ਵੰਡ ਅਬ ਨਾਹਿ ਪਾਓ, ਰਲ ਰਲ ਮਿਲ ਲੜ ਤੁਰ ਪੰਥ ਬਚਾਓ। ਸੋ ਇਸ ਤਰ੍ਹਾਂ ਸਿੱਖਾਂ ਨੇ ਵਹੀਰ ਦੇ ਰੂਪ ਵਿੱਚ ਨਾਲ ਸਫ਼ਰ ਤੈਅ ਕਰਨਾ ਸ਼ੁਰੂ ਕੀਤਾ ਅਤੇ ਨਾਲ ਹੀ ਦੁਸ਼ਮਣ ਦਾ ਟਾਕਰਾ ਸ਼ੁਰੂ ਕਰਦਿਆਂ ਹੋਇਆਂ, ਲੜਦਿਆਂ ਹੋਇਆਂ ਕਾਫੀ ਪੰਧ ਜਿਹੜਾ ਸੀ ਉਹ ਤੈਅ ਕੀਤਾ। ਅਬਦਾਲੀ ਬਾਰ-ਬਾਰ ਹਮਲੇ ਕਰ ਰਿਹਾ ਸੀ ਤਾਂ ਕਿ ਇਸ ਦੀਵਾਰ ਨੂੰ ਤੋੜ ਕੇ ਤੇ ਵਹੀਰ ਦਾ ਵੱਧ ਤੋਂ ਵੱਧ ਨੁਕਸਾਨ ਕੀਤਾ ਜਾਵੇ। ਇਹ ਜੰਗ ਜਿਹੜਾ ਸੀ ਬੜਾ ਭਿਆਨਕ ਸੀ ਤੇ ਹਰ ਜਰਨੈਲ ਜਿਹੜਾ ਸੀ ਉਹ ਬੜੀ ਬਹਾਦਰੀ ਦੇ ਨਾਲ ਲੜ ਰਿਹਾ ਸੀ ਤੇ ਪੂਰਾ ਦਿਨ ਹੀ ਇਹ ਜੰਗ ਜਿਹੜਾ ਸੀ ਚੱਲਦਾ ਰਿਹਾ। ਸਵੇਰੇ ਅੰਮ੍ਰਿਤ ਵੇਲੇ ਤੋਂ ਇਹ ਜੰਗ ਸ਼ੁਰੂ ਹੋਈ ਸੀ ਤੇ ਸ਼ਾਮ ਹਨੇਰਾ ਪੈਣ ਤੱਕ ਸਾਰਾ ਦਿਨ ਇਹ ਜੰਗ ਜਿਹੜਾ ਸੀ ਚੱਲਦਾ ਰਿਹਾ ਤੇ ਨਾਲ ਨਾਲ ਸਿੰਘ ਜਿਹੜੇ ਸਨ ਉਹ ਸਫ਼ਰ ਵੀ ਤੈਅ ਕਰਦੇ ਗਏ। ਇਸ ਜੰਗ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਆਦਿਕ ਜਰਨੈਲ ਜਿਹੜੇ ਸਨ ਉਹ ਸਿੱਖਾਂ ਦੀ ਅਗਵਾਈ ਕਰ ਰਹੇ ਸਨ ਤੇ ਇਸ ਜੰਗ ਦੇ ਵਿੱਚ ਕੋਈ ਵੀ ਸਰਦਾਰ ਅਜਿਹਾ ਨਹੀਂ ਸੀ ਬਚਿਆ ਜਿਸ ਦੇ ਸਰੀਰ ਦੇ ਉੱਤੇ ਜ਼ਖਮ ਨਾ ਆਇਆ ਹੋਵੇ। ਜੱਸਾ ਸਿੰਘ ਆਹਲੂਵਾਲੀਆ ਦੇ ਸਰੀਰ ਦੇ ਉੱਤੇ ਵੱਡੇ 22 ਜ਼ਖਮ ਆਏ ਸਨ ਇਸ ਜੰਗ ਦੇ ਵਿੱਚ। ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਦੇ ਸਰੀਰ ਦੇ ਉੱਤੇ 19 ਜ਼ਖਮ ਜਿਹੜੇ ਸਨ ਉਹ ਇਸ ਜੰਗ ਦੇ ਵਿੱਚ ਆਏ ਸਨ ਤੇ ਇਸ ਅਖੀਰ ਵਿੱਚ ਅਬਦਾਲੀ ਜਿਹੜਾ ਸੀ ਇਸ ਘੇਰੇ ਨੂੰ ਤੋੜਨ ਦੇ ਵਿੱਚ ਕਾਮਯਾਬ ਹੋਇਆ ਤੇ ਉਸ ਨੇ ਵੱਡੀ ਤਾਦਾਦ ਦੇ ਵਿੱਚ ਬਜ਼ੁਰਗ, ਇਸਤਰੀਆਂ ਅਤੇ ਬੱਚਿਆਂ ਦਾ ਕਤਲੇਆਮ ਕੀਤਾ। ਭਾਵੇਂ ਕਿ ਇਸ ਜੰਗ ਦੇ ਵਿੱਚ ਸਿੱਖਾਂ ਦਾ ਭਾਰੀ ਜਾਨੀ ਨੁਕਸਾਨ ਹੋਇਆ, ਸ਼ਹਾਦਤਾਂ ਹੋਈਆਂ, ਪਰ ਸਿੱਖ ਜਿਹੜੇ ਸਨ ਉਹ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ।
ਸ਼ਾਮ ਹੋਈ, ਇੱਕ ਪਾਣੀ ਦੀ ਟਾਬ ਤੋਂ ਦੋਹਾਂ ਹੀ ਫੌਜਾਂ ਨੇ ਪਾਣੀ ਪੀਤਾ। ਹੁਣ ਲੜਨ ਦੀ ਸਮਰੱਥਾ ਜਿਹੜੀ ਸੀ, ਉਹ ਦੋਨਾਂ ਪਾਸਿਆਂ ਤੋਂ ਨਾ ਤਾਂ ਸਿੰਘਾਂ ਦੇ ਵਿੱਚ ਰਹਿ ਗਈ ਸੀ ਤੇ ਨਾ ਹੀ ਅਬਦਾਲੀ ਦੀ ਫੌਜ ਦੇ ਵਿੱਚ ਲੜਨ ਦੀ ਸਮਰੱਥਾ ਰਹਿ ਗਈ ਸੀ, ਕਿਉਂਕਿ ਸਾਰਾ ਦਿਨ ਲੜਦਿਆਂ ਗੁਜ਼ਰਿਆ ਸੀ। ਪਰ ਸਿੰਘ ਜਿਹੜੇ ਸਨ, ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਸਨ ਤੇ ਉਸੇ ਹੀ ਸ਼ਾਮ ਇੱਕ ਸਿੰਘ ਉੱਚੀ ਆਵਾਜ਼ ਦੇ ਰਿਹਾ ਸੀ, "ਤਤ ਖਾਲਸਾ ਜੋ ਰਹਿਓ ਗਇਓ ਸੋ ਖੋਟ ਗਵਾਏ।" ਅਜੇ ਤਤ ਖਾਲਸਾ ਬਾਕੀ ਹੈ। ਸੋ ਇਹੀ ਹੋਇਆ ਕਿ ਇਸ ਯੁੱਧ ਤੋਂ ਬਾਅਦ 3-4 ਮਹੀਨੇ ਬਾਅਦ ਹੀ ਸਿੱਖਾਂ ਨੇ ਜਾ ਸਰਹੰਦ ਦੇ ਉੱਤੇ ਹਮਲਾ ਬੋਲਿਆ ਤੇ ਇੱਥੋਂ ਦੇ ਨਵਾਬ ਜੈਨ ਖਾਨ ਨੂੰ ਮਾਰ ਕੇ ਤੇ ਸਰਹੰਦ ਦੇ ਉੱਤੇ ਜਿੱਤ ਪ੍ਰਾਪਤ ਕੀਤੀ। ਕੁਝ ਹੀ ਸਮੇਂ ਬਾਅਦ ਸਿੱਖਾਂ ਨੇ ਜਾ ਲਾਹੌਰ ਵੀ ਮੱਲਿਆ। ਸੋ ਇਸ ਤਰ੍ਹਾਂ ਇਸ ਜੰਗ ਦੇ ਵਿੱਚ ਅਬਦਾਲੀ ਨੇ ਸੋਚਿਆ ਸੀ ਕਿ ਜਿਸ ਤਰ੍ਹਾਂ ਦੀ ਮਾਰ ਮੈਂ ਇਹਨਾਂ ਸਿੱਖਾਂ ਨੂੰ ਦਿੱਤੀ ਹੈ, ਹੁਣ ਇਹ ਕਈ ਪੁਸ਼ਤਾਂ ਤੱਕ ਸਿਰ ਨਹੀਂ ਚੁੱਕਣਗੇ। ਪਰ ਸਿੱਖਾਂ ਨੇ 3-4 ਮਹੀਨੇ ਬਾਅਦ ਹੀ ਜੈਨ ਖਾਨ ਨੂੰ ਮਾਰ ਕੇ ਤੇ ਇਹਨਾਂ ਸ਼ਹਾਦਤਾਂ ਦਾ ਬਦਲਾ ਲੈ ਕੇ ਤੇ ਸਰਹੰਦ ਦੇ ਉੱਤੇ ਜਿੱਤ ਪ੍ਰਾਪਤ ਕੀਤੀ। ਸੋ ਇਸ ਨੂੰ ਵੱਡੇ ਘੱਲੂਘਾਰੇ ਦਾ ਨਾਮ ਦਿੱਤਾ ਗਿਆ ਹੈ, ਜਿਸ ਦੇ ਵਿੱਚ ਇੱਕ ਦਿਨ ਦੇ ਵਿੱਚ ਹੀ 25 ਤੋਂ ਲੈ ਕੇ 35-40 ਹਜ਼ਾਰ ਤੱਕ ਸ਼ਹਾਦਤਾਂ ਹੋਈਆਂ ਤੇ ਸਿੱਖ ਇਤਿਹਾਸ ਨੇ ਇਸ ਨੂੰ ਵੱਡੇ ਘੱਲੂਘਾਰੇ ਦਾ ਨਾਮ ਦਿੱਤਾ ਹੈ, ਜੋ 5 ਫਰਵਰੀ ਸੰਨ 1762 ਦੇ ਵਿੱਚ ਕੋਪਰਹੀੜਾ, ਜੋ ਮਲੇਰਕੋਟਲਾ, ਬਰਨਾਲਾ ਆਦਿ ਇਲਾਕੇ ਵਿੱਚ ਪੈਂਦਾ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।